ਸਤਿ ਸ਼੍ਰੀ ਅਕਾਲ ਜੀ ਮਿੱਤਰ ਪਿਆਰਿਓ। ਪ੍ਰਵਾਸੀਆਂ ਦਾ ਅੱਜ ਕੱਲ੍ਹ ਬੜਾ ਰੌਲਾ ਪੰਜਾਬ ਦੇ ਵਿੱਚ। ਇਹ ਕਹਿੰਦੇ ਪ੍ਰਵਾਸੀਆਂ ਨੇ ਆਹ ਕਰਤਾ, ਉਹ ਕਰਤਾ। ਜਿਵੇਂ ਆਪਾਂ ਮੋਹਾਲੀ ਵਾਲੀ ਸਾਈਡ ਦੇਖਿਆ ਕਿ ਦੋ ਬੱਚੇ ਹੀ ਸੀ ਉਹ, ਆਪਾਂ ਉਹਨਾਂ ਨੂੰ ਅਜੇ ਬਾਲਗ ਵੀ ਨਹੀਂ, ਛੋਟੇ ਸੀ ਉਹ, ਉਹਨਾਂ ਦਾ ਜਿਹੜਾ ਸੀ ਕਤਲ ਹੋ ਗਿਆ। ਬਹੁਤ ਸਾਰੇ ਥਾਵਾਂ ਤੇ ਜਿਵੇਂ ਹੁੰਦਾ ਹੈ ਕਿ ਪ੍ਰਵਾਸੀ ਜਿਹੜੇ ਆ ਉਹ ਸਾਡੇ ਬੰਦਿਆਂ ਨੂੰ ਆਪਣੀ ਰੇਹੜੀ ਨਹੀਂ ਲਾਉਣ ਦਿੰਦੇ, ਆਪਣੀ ਦੁਕਾਨ ਨਹੀਂ ਲਾਉਣ ਦਿੰਦੇ। ਇਹਨਾਂ ਚੀਜ਼ਾਂ ਨੂੰ ਲੈ ਕੇ ਬੜੇ ਰੌਲੇ ਪੈਂਦੇ ਆ। ਤੇ ਅੱਜ ਅਸੀਂ ਹੈਗੇ ਆ ਜ਼ਿਲ੍ਹਾ ਫਿਰੋਜ਼ਪੁਰ ਦੇ ਕਸਬਾ ਗੁਰੂ ਹਰਸਹਾਏ ਦੇ ਪਿੰਡ ਗਹਿਰੀ। ਤੇ ਗਹਿਰੀ ਦੇ ਨਾਲ ਇੱਕ ਪਿੰਡ ਚ ਐਂਟਰ ਕਰਨ ਤੋਂ ਪਹਿਲਾਂ ਇੱਕ ਸੂਆ ਲੰਘਦਾ ਕਿ ਇਹ ਸਾਰੇ ਪ੍ਰਵਾਸੀ ਹੈ ਜਾਂ ਯੂਪੀ ਦੇ ਹੋਣ ਜਾਂ ਬਿਹਾਰ ਦੇ ਹੋਣ, ਉਹ ਵੀ ਅਸੀਂ ਗੱਲ ਕਰਾਂਗੇ ਅੱਗੇ ਜਾ ਕੇ। ਆਹ ਤੁਸੀਂ ਬਾਹਰ ਨਜ਼ਰ ਮਾਰੋ, ਦੇਖੋ ਬੜੇ ਦਿਲ ਦੁਲ ਬਣਾਏ ਆ ਘਰ ਦੇ ਉੱਤੇ ਇਹਨਾਂ ਘਰਾਂ ਦੇ ਉੱਤੇ ਇਹਨਾਂ ਨੇ। ਤੇ
ਇਹ
ਆਪਣਾ ਸਬਜ਼ੀਆਂ, ਕਮਾਦ ਵਗੈਰਾ ਦੇਖੋ ਤਾਰਾ ਜੀ ਲਾਈ ਬੈਠੇ ਆ,
ਕਮਾਦ ਲਈ ਬੈਠਾ, ਨਲਕੇ ਲੱਗੇ ਆ ਇਹਨਾਂ ਦੇ, ਲਾਈਟ ਵਗੈਰਾ ਜਸਵਿੰਦਰ ਜੀ ਸਾਰੇ ਕੁਛ ਹੈ, ਸਾਰਾ ਪ੍ਰਬੰਧ ਆ।
ਨਲਕੇ। ਹਾਂ
ਇਹ ਕੀ ਕਰਦੇ ਆ, ਜਦੋਂ ਸੀਜ਼ਨ ਹੁੰਦਾ ਨਾ ਆਪਣੇ ਝੋਨੇ ਦਾ, ਉਦੋਂ ਇਹ ਲੋਕ ਇੱਧਰ ਆ ਜਾਂਦੇ ਆ।
ਜੀ ਜੀ ਜੀ।
ਜਦੋਂ ਸੀਜ਼ਨ ਚਲਾ ਜਾਂਦਾ ਹੈ, ਉਦੋਂ ਇਹ ਯੂਪੀ ਬਿਹਾਰ ਆਪਦੇ ਜਿਹੜੇ ਜਿੱਥੋਂ ਆਏ ਹੁੰਦੇ ਆ ਉੱਥੇ ਚਲੇ ਜਾਂਦੇ ਆ।
ਅੱਛਾ, ਮਤਲਬ ਕੱਚੇ ਘਰ ਇਸੇ ਕਰਕੇ ਬਣਾਏ ਇਹਨਾਂ ਨੇ।
ਇਸੇ ਕਰਕੇ ਬਣਾਏ, ਇਹਨੂੰ ਛੱਡ ਜਾਂਦੇ ਆ।
ਠੀਕ ਹੈ, ਅਸੀਂ ਉਤਰ ਕੇ ਵੀ ਇਹਨਾਂ ਘਰਾਂ ਨੂੰ ਦੇਖਿਆ, ਅੱਗੋਂ ਜਾ ਕੇ ਤੁਹਾਨੂੰ ਦਿਖਾਵਾਂਗੇ ਫਿਰ ਅਸੀਂ ਲਾਸਟ ਤੇ ਜਾ ਕੇ, ਕਿਉਂਕਿ ਘੱਟੋ ਘੱਟ ਸੂਏ ਦੇ ਨਾਲ ਨਾਲ ਇਹ ਗੁਰੂ ਹਰਸਹਾਏ ਕਸਬਾ ਦੇ ਗਹਿਰੀ ਪਿੰਡ ਦੇ ਬਾਹਰ-ਬਾਹਰ ਸੂਏ ਦੇ ਨਾਲ ਨਾਲ ਨਾ ਇਹ ਬਣੇ ਹੋਏ ਆ ਖੇਤਾਂ ਵਾਲੀ ਸਾਈਡ ਨੂੰ, ਜਿਹੜੀ ਸਾਈਡ ਤੋਂ ਪਾਣੀ ਆਉਂਦਾ ਹੈ ਉਹਦੇ ਤੋਂ ਪਾਣੀ ਜਾਣ ਵਾਲੀ ਸਾਈਡ ਨੂੰ ਮੇਨ ਰੋਡ ਤੋਂ ਲੈ ਕੇ। ਤਾਰਾ ਜੀ ਮੈਂ ਹੈਰਾਨ ਹਾਂ ਨਾ, ਦੇਖੋ ਵੀ ਇੱਕ ਇੱਕ ਘਰ ਹੈ ਸੂਏ ਦੇ ਨਾਲ, ਜਿਹੜੀ ਆਹ ਨਾਲ ਪਰੜੀ ਛੱਡੀ ਹੁੰਦੀ ਹੈ ਨਾ, ਆਪ ਖਾਲੀ ਥਾਂ ਛੱਡੀ ਹੁੰਦੀ ਹੈ ਨਾ ਸਰਕਾਰੀ, ਉਹਦੇ ਵਿੱਚ ਆਪਾਂ ਦੇਖ ਰਹੇ, ਦੇਖੋ ਯਾਰ ਮੈਨੂੰ ਨਹੀਂ ਲੱਗਦਾ ਜਾਂਦੇ ਹੋਣਗੇ, ਇਹ ਤਾਂ ਪਸ਼ੂ ਵੀ ਰੱਖੇ ਇਹਨਾਂ ਨੇ ਤਾਂ।
ਹੂੰ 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 ਨਹੀਂ, ਪਸ਼ੂ ਰੱਖੇ ਆ, ਸਾਰਾ ਕੁਛ ਆ। ਇਹ ਪਰਿਵਾਰਾਂ ਦੇ ਪਰਿਵਾਰ ਰਹਿੰਦੇ ਆ। ਕਈ ਘਰ ਜਾਂਦੇ, ਕਈ ਘਰ ਨਹੀਂ ਵੀ ਜਾਂਦੇ।
ਹਾਂ
ਇਹ ਇਹ ਕਈ ਘਰ ਜਾਂਦੇ ਆ, ਕਈ ਘਰ ਨਹੀਂ ਜਾਂਦੇ। ਅੰਦਰੋਂ ਬਹੁਤ ਸੋਹਣੇ ਘਰ ਆ, ਟੈਲੀਵਿਜ਼ਨ, ਐਲਸੀਡੀਆਂ, ਸਾਰਾ ਕੁਝ ਲੱਗਿਆ।
ਹਾਂ ਮੈਂ ਆ ਦੇਖੋ ਮੋਟਰਸਾਈਕਲ ਮੋਟਰਸਾਈਕਲ ਵਗੈਰਾ ਹਨਾ।
ਇਹੋ ਇਹਨਾਂ ਦੇ ਸ਼ਾਇਦ ਇੱਥੇ ਆਧਾਰ ਕਾਰਡ ਵੀ ਬਣੇ ਆ, ਵੋਟਰ ਵੋਟਾਂ ਵੀ ਬਣੀਆਂ ਹੋਈਆਂ ਇਹਨਾਂ ਦੀਆਂ।
ਹਾਂ, ਕੋਈ ਵੀ ਵਹੀਕਲ ਤਾਰਾ ਜੀ ਮੈਂ ਕਹਿ- ਕਹਿਣਾ ਚਾਹੂੰਗਾ ਕਿ ਕੋਈ ਵੀ ਵਹੀਕਲ ਜਿਹੜਾ ਹੈ ਉਹ ਕਿਸੇ ਪ੍ਰੂਫ ਤੋਂ ਬਿਨਾਂ, ਆਧਾਰ ਕਾਰਡ ਤੋਂ ਬਿਨਾਂ ਹਨਾ, ਖਾਸ ਕਰ ਚਲੋ ਆਧਾਰ ਕਾਰਡ ਤਾਂ ਨੈਸ਼ਨਲ ਹੁੰਦਾ ਤੇ ਵੋਟਰ ਕਾਰਡ ਜਿਹੜਾ, ਵੋਟਰ ਕਾਰਡ ਇੱਕ ਹਲਕੇ ਦਾ ਹੁੰਦਾ ਇੱਕ।
ਹੂੰ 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 ਆਹ ਨਲਕੇ ਨੁਲਕੇ ਵੇਖੋ ਨੇ ਸਾਰੇ, ਸਾਰਾ ਕੁਝ।
ਹਾਂ, ਨਲਕੇ ਵਗੈਰਾ ਲਾਈ ਬੈਠੇ ਆ।
ਹਾਂ, ਇੱਕ ਜਸਵਿੰਦਰ ਜੀ ਮੈਂ ਹੋਰ ਤੁਹਾਨੂੰ ਦੱਸਦਾ, ਜਿਹੜੇ ਘਰ ਬਣੇ ਆ ਨਾ, ਇਹ ਕੋਈ ਇੱਟ ਨਾਲ ਘਰ ਨਹੀਂ ਬਣਿਆ ਹੋਇਆ।
ਤੇ ਇਹ ਜੀ ਬਿਲਕੁਲ ਮਿੱਟੀ ਹੈ।
ਇਹ ਜੇ ਬਿਲਕੁਲ ਗਾਰੇ ਨਾਲ ਇਹਨਾਂ ਨੇ ਬੜੀ ਇੱਕ ਮਿਹਨਤ ਦੀ ਗੱਲ ਵੀ ਕਰਾਂਗੇ, ਮਿਹਨਤ ਕਰੀਏ ਇਹਨਾਂ ਨੇ ਗਾਰੇ ਨਾਲ ਨਾ, ਜਿਵੇਂ ਬੁੜੀਆਂ ਚੁੱਲ੍ਹਾ ਬਣਾਉਂਦੀਆਂ ਹੁੰਦੀਆਂ ਸੀ ਪਿਛਲੇ ਸਮੇਂ ਦੇ ਵਿੱਚ, ਇੱਕ ਚੁੱਲ੍ਹਾ ਜਿਵੇਂ ਬੁੜੀ ਸਚਿਆਰੀ ਬੁੜੀ ਅ, ਜਿਵੇਂ ਇੱਕ ਅੱਜ ਗੇੜਾ ਦੇਤਾ, ਦੂਜਾ ਕੱਲ੍ਹ ਦੇਤਾ, ਪਰਸੋਂ ਦੇਤਾ, ਇਹ ਲੋਕ ਇਦਾਂ ਬਣਾਉਂਦੇ ਆ ਮਕਾਨ।
ਹੂੰ ਜੀ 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 ਹਾਂਜੀ। ਹਾਂ, ਉਹ ਜਿਹੜੀ ਇੱਕ ਤਹਿ ਬਣ ਜਾਂਦੀ ਨਾ ਮਿੱਟੀ ਦੀ, ਉਹਨੂੰ ਇੱਕ ਵਾਰੀ ਪਹਿਲਾਂ ਸੁਕਾਉਣਾ ਪੈਂਦਾ, ਪੱਕੀ ਕਰਨਾ ਪੈਂਦਾ।
ਹਾਂ ਹਾਂ, ਆਹ ਵੇਖੋ ਕਿੰਨਾ ਸੋਹਣਾ ਅੰਦਰੋਂ ਬਣਿਆ ਹੋਇਆ, ਪਤਾ।
ਹਾਂ, ਬੱਚੇ ਦੇਖੋ ਕਿਆ ਬਾਤ ਹੈ।
ਹਾਂ, ਬੱਚੇ ਬਣੇ ਹੋਏ ਆ, ਅੰਦਰੋਂ ਕਿੰਨਾ ਸੋਹਣਾ ਬਣਿਆ ਹੋਇਆ।
ਲੱਕੜ ਬਾਲਣ ਤਾਰਾ ਜੀ ਲੰਮਾ ਲੰਮੇ ਸਮੇਂ ਦਾ ਲੱਕੜ ਬਾਲਣ ਜਮ੍ਹਾਂ ਕੀਤਾ ਹੋਇਆ। ਜਿਵੇਂ ਤੁਸੀਂ
ਸਿਆਲ ਆ ਗਈ ਨਾ, ਸਿਆਲ ਦੇ ਵਿੱਚ ਫਿਰ ਉਹਨਾਂ ਨੇ ਆਦਾ ਪ੍ਰਬੰਧ ਤਾਂ ਗਰੀਬਾਂ ਲੋਕਾਂ ਨੇ ਸਾਰਾ ਕਰ ਰੱਖਿਆ।
ਨਹੀਂ, ਜਿਵੇਂ ਤੁਸੀਂ ਜਿਵੇਂ ਤੁਸੀਂ ਝੋਨੇ ਦੇ ਸੀਜ਼ਨ ਦੀ ਗੱਲ ਕੀਤੀ ਵੀ ਤੁਸੀਂ ਪਹਿਲਾਂ ਪਿਛਲੀ ਵਾਰ ਵੀ ਇੱਥੋਂ ਹੋ ਕੇ ਗਏ ਸੀ ਹਨਾ, ਵੀ ਜਿਵੇਂ ਤੁਸੀਂ ਕਹਿੰਦੇ ਝੋਨੇ ਦਾ ਸੀਜ਼ਨ ਲਾ ਕੇ ਇਹ ਵਾਪਸ ਚਲੇ ਜਾਂਦੇ ਆ, ਤੇ ਜੇ ਝੋਨੇ ਦੇ ਸੀਜ਼ਨ ਵਾਲੀ ਗੱਲ ਹੋਵੇ ਤੇ ਫਿਰ ਜਿਹੜਾ ਇੰਨਾ ਬਾਲਣ ਜਮ੍ਹਾਂ ਕੀਤਾ ਹੋਇਆ, ਮੈਨੂੰ ਉਹ ਨਹੀਂ ਚੀਜ਼ ਸਮਝ ਆਈ।
ਹੂੰ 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 ਬਾਲਣ ਦਾ ਫਿਰ ਹੁਣ ਸਿਆਲ ਆ ਗਿਆ ਨਾ ਅੱਗੇ।
ਨਹੀਂ, ਸਿਆਲ ਝੋਨੇ ਦਾ ਸੀਜ਼ਨ ਖਤਮ ਹੋ ਗਿਆ, ਸੀਜ਼ਨ ਖਤਮ ਹੋ ਗਿਆ
ਆਹ ਝੋਨਾ ਸੀਜ਼ਨ ਨਹੀਂ, ਇਹ ਇਹ ਕੁਛ ਹੁਣ ਮੰਡੀਆਂ ਮੁੰਡੀਆਂ ਦੇ ਵਿੱਚ ਰਹਿੰਦੇ, ਕਈ ਜਾਂਦੇ ਵੀ ਨਹੀਂ।
ਜੀ।
ਸਾਰੇ ਘਰ ਨਹੀਂ ਵੀ ਸਾਰੇ ਹੀ ਜਾਣ, ਸਾਰੇ ਘਰ ਨਹੀਂ ਜਾਂਦੇ, ਅੱਧੇ ਕੁ ਘਰ ਜਾਂਦੇ ਆ, ਕੁਛ ਰਹਿ ਪੈਂਦੇ ਇੱਥੇ, ਕਈ ਪੱਕਾ ਹੀ ਬਸੇਰਾ ਹੈਗੇ ਕਈਆਂ ਦਾ।
ਜੀ ਹਾਂ, ਪੱਕੇ ਆ ਦੇਖੋ, ਹਾਂ ਜਿਵੇਂ ਪਾਸੇ ਦੇਖੋ।
ਆਹ ਵੇਖ, ਆਹ ਇੱਧਰ ਨਿਗਾਹ ਮਾਰੋ ਤੁਸੀਂ, ਆਹ ਵੇਖੋ ਘਰ ਕਿੰਨਾ ਸੋਹਣਾ ਬਣਿਆ ਹੋਇਆ।
ਹੂੰ, ਬਿਲਕੁਲ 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 ਬਿਲਕੁਲ।
ਆਹ ਵੇਖੋ, ਆਹ ਘਰ ਕਿੰਨਾ ਸੋਹਣਾ ਬਣਿਆ ਹੋਇਆ ਵੀ ਬਹੁਤ ਜ਼ਿਆਦਾ ਸੋਹਣੇ ਸਚਿਆਰੇ ਵੀ ਵਿੱਚ ਹੈਗੇ ਆ।
ਹਾਂ, ਲੱਗਦਾ ਨਹੀਂ ਜਿਵੇਂ ਰਾਜਸਥਾਨ ਚ ਆ ਗਏ ਹੁੰਦੇ ਹਨਾ।
ਜਿਵੇਂ ਰਾਜਸਥਾਨ ਦੇ ਕਿਸੇ ਆਪਾਂ ਪਿੰਡ ਦੇ ਵਿੱਚ ਆ ਗਏ ਹੁੰਦੇ ਆ, ਇਦਾਂ ਘਰ ਆ, ਝੌਂਪੜੀਆਂ, ਲੋਕ ਇਹਨਾਂ ਨੂੰ ਵੇਖਣ ਵੀ ਆਉਂਦੇ ਆ।
ਹਾਂ ਬਿਲਕੁਲ, ਹਾਂ ਬਿਲਕੁਲ ਬਿਲਕੁਲ।
ਕਈ ਘਰ ਨਾ ਇੱਥੇ, ਕਈ ਲੋਕ ਇੱਥੇ ਫੋਟੋ ਫੋਟੋ ਵੀ ਖਿੱਚ ਆਹ ਫੋਟੋ ਵੀ ਖਿਚਵਾਉਣ ਆਉਂਦੇ ਆ ਲੋਕ।
ਆਪਾਂ ਗੱਲ ਕਰਾਂਗੇ, ਖੜੇ ਆ, ਥੋੜਾ ਅੱਗੇ ਕਰੋ ਤੁਸੀਂ, ਆਪਾਂ ਗੱਲ ਹੀ ਕਰਾਂਗੇ ਇਹਨਾਂ ਦੇ ਨਾਲ।
ਤੇ ਆਹ ਵੇਖੋ ਛੰਨ ਕਿੰਨੀ ਸੋਹਣੀ ਬਣੀ ਆ।
ਤੁਹਾਡੇ ਘਰ ਤੁਹਾਡੇ ਘਰ ਬਹੁਤ ਸੋਹਣੇ ਬਣੇ ਹੋਏ ਆ। ਅਸੀਂ ਦੇਖ ਰਹੇ ਸੀ, ਸਾਨੂੰ ਪਤਾ ਲੱਗਿਆ ਕਿ ਤੁਸੀਂ ਇੱਥੇ ਸੂਏ ਦੇ ਨਾਲ ਨਾਲ ਇੱਕ ਬਸਤੀ ਵਸਾਈ ਹੋਈ ਹੈ। ਕਿਹੜੀ ਸਟੇਟ ਤੋਂ ਆ ਤੁਸੀਂ?
ਬਿਹਾਰ।
ਬਿਹਾਰ ਤੋਂ, ਠੀਕ ਹੈ। ਇੱਥੇ ਕਦੋਂ ਤੋਂ ਰਹਿ ਰਹੇ ਹੋ?
ਕਿਸੇ ਦਾ ਵੀਹ ਸਾਲ ਹੋ ਗਿਆ, ਕਿਸੇ ਦਾ।
ਵੀਹ ਸਾਲ ਹੋ ਗਿਆ।
ਹਾਂ
ਕਿਸੇ ਦਾ ਬੁਢਾਪੇ ਇਧਰ ਇਧਰ ਗੁਜ਼ਰ ਗਿਆ।
ਅੱਛਾ, ਕੋਈ ਕੋਈ ਬੁਢਾਪਾ, ਕਿਸੇ ਦਾ ਬੁਢਾਪਾ ਇੱਧਰ ਹੋਇਆ, ਜਵਾਨ ਆਇਆ ਸੀ ਤੇ ਬੁਢਾਪਾ ਇੱਧਰ ਆਇਆ।
ਹਾਂ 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 ਹਾਂ।
ਵਾਹ, ਕੀ ਬਾਤ ਹੈ। ਤੇ ਕੰਮ ਕੀ ਕਰਦੇ ਹੋ?
ਦਿਹਾੜੀ ਕਰ।
ਦਿਹਾੜੀ ਕਰਦੇ ਹੋ?
ਹਾਂ।
ਲੱਗ ਜਾਂਦੀ ਦਿਹਾੜੀ?
ਇੱਕ ਮਿੰਟ ਕੇ ਜਿਸ ਅੰਦਰ ਆਓ, ਬਹੁਤ ਸੋਹਣਾ ਬਣੇ ਹੋਏ ਆ, ਅੰਦਰ ਆ ਕੇ ਦਿਖਾਓ ਕੈਮਰਾਮੈਨ ਨੂੰ ਕਹਿੰਦੇ ਦਿਖਾਓ ਤੁਸੀਂ।
ਯਾਰ ਬਹੁਤ ਸੋਹਣਾ। ਜਿਵੇਂ ਮੈਂ ਅਸੀਂ ਤਾਂ ਰਾਜਸਥਾਨ ਜਾਣ ਨੂੰ ਫਿਰਦੇ ਸੀ ਕੱਚੇ ਘਰ ਵੇਖਣ ਵਾਸਤੇ।
ਇੱਧਰ ਵੇਖੋ, ਆਹ ਕੈਮਰਾਮੈਨ ਨੂੰ ਕਹਿੰਦੇ ਦਿਖਾਓ, ਆਹ ਚੀਜ਼ਾਂ ਸਾਡੇ ਲੋਕ ਵੇਖਣ ਨੂੰ ਤਰਸਦੇ ਆ। ਚੁੱਲ੍ਹੇ ਬਣਾਏ ਆ ਵੇਖੋ।
ਇਹ ਇਹ ਕਾਹਦੇ ਵਾਸਤੇ ਰੱਖਿਆ ਹੋਇਆ ਝੋਨਾ?
ਇਹ ਪੱਕੀ ਚਾਵਲ ਬਣਾਉਣਾ।
ਅੱਗ। ਅੱਛਾ,
ਚਾਵਲ ਬਣਾਉਣੇ।
ਚਾਵਲ ਨਹੀਂ, ਇਹ ਝੋਨਾ ਤੋਂ
ਹਾਂਜੀ।
ਜਿਹੜਾ ਸੇਲਾ ਚਾਵਲ ਨਹੀਂ ਹੁੰਦਾ, ਸੇਲਰ ਚ ਵਹੀ।
ਨਹੀਂ ਨਹੀਂ ਇਹ ਚਾਵਲ, ਇਹ ਤਾਂ ਝੋਨਾ ਹੈ। ਇਹ ਇਹ ਚਾਵਲ ਕਿਸ ਬਣੇ?
ਨਹੀਂ, ਇਹ ਤਾਂ ਇਹਦੇ ਚ ਚੌਲ ਨਿਕਲਣ ਵਾਲੇ, ਚੌਲ ਕਿੱਦਾਂ ਕੱਢੋਗੇ ਇਹਦੇ ਵਿੱਚ?
ਬਣ ਜੂਗਾ ਚਾਵਲ, ਇਹਨੂੰ ਉਬਾਲ ਕੇ ਬਣਾਉਂਦੇ।
ਇਹਦੇ ਚਾਵਲ ਕਿਸ ਉਬਾਲेंगे, ਇਹ ਉਤਰ ਜਾਏਗਾ ਆਪੇ।
ਹਾਂ, ਉਬਾਲ।
ਹਾਂ। ਇਹਨੂੰ
ਜਸਵਿੰਦਰ ਜੀ, ਇਹ ਕਹਿੰਦੇ ਵੀ ਜਿਹੜੇ ਚੌਲ ਆ ਨਾ,
ਯਾਰ ਮੈਂ ਦਿਖਾਉਣਾ ਚਾਹੂੰਗਾ, ਦੇਖੋ ਤਾਰਾ ਜੀ, ਗਰਮ ਤਾਂ ਨਹੀਂ ਕਿਤੇ ਹੱਥ ਵੀ ਨਾ ਸੜ ਜੇ। ਮੈਂ ਇਹ ਦਿਖਾਓ ਇਧਰ, ਮੈਂ ਕੈਮਰਾਮੈਨ ਨੂੰ ਕਹੂੰ, ਦੇਖੋ ਅਸੀਂ ਕੱਢੇ ਹੋਏ ਚੌਲ ਰੱਖਦੇ ਆਂ। ਇਹ ਇਹਨਾਂ ਨੇ ਝੋਨਾ ਜਿਹੜਾ ਉਧਰ ਚੁੱਲ੍ਹੇ ਵੱਲ ਵੀ ਦਿਖਾਓ ਤੁਸੀਂ, ਦੇਖੋ ਇਹ।
ਹੂੰ ਇਹ ਵਿੱਚ ਪਾਣੀ ਹੈ ਇਹਦੇ ਹੁਣ।
ਹਾਂ, ਪਾਣੀ ਪਾਇਆ।
ਹਾਂ, ਇਹਦੇ 'ਚ ਪਾਣੀ ਪਾਇਆ, ਇਹਨੂੰ ਦੋ ਵਾਰ ਉਬਾਲ ਕੇ ਫੇਰ ਬਣਾਉਣਾ ਚਾਵਲ।
ਤੁਸੀਂ ਤਾਂ ਪੰਜਾਬੀ ਬੋਲਦੇ, ਕਿੰਨਾ ਚਿਰ ਹੋ ਗਿਆ ਰਹਿੰਦੇ ਨੂੰ?
ਬਹੁਤ ਚਿਰ ਹੋ ਗਿਆ ਸੀ, ਇੱਥੇ ਹੀ ਵੱਡਾ ਹੋਇਆ ਸੀ।
ਕਿਤਨਾ
ਓਏ ਹੋਏ,
ਇੱਥੇ ਵੱਡਾ ਜਨਮ ਇੱਥੇ ਹੋਇਆ?
ਹਾਂਜੀ।
ਜਨਮ ਇੱਥੇ ਹੋਇਆ ਪੰਜਾਬ 'ਚ।
ਹਾਂ, ਪੰਜਾਬ ਤੇ ਹੀ।
ਬਿਹਾਰ ਜਾਂਦੇ ਆ ਤੇ ਜ਼ਿਆਦਾ ਤੁਹਾਨੂੰ ਮੋਹ ਪੰਜਾਬ ਦਾ ਹੁੰਦਾ ਤੇ ਬਿਹਾਰ ਦਾ ਹੁੰਦਾ?
ਜਾਂਦੇ ਆ। ਬਿਹਾਰ ਦਾ।
ਬਿਹਾਰ ਦਾ ਹੁੰਦਾ।
ਹੂੰ।
ਤੇ ਵੋਟ ਤੁਹਾਡੀ ਕਿੱਥੇ ਬਣੀ ਹੋਈ ਹੈ?
ਇੱਥੇ ਹੀ।
ਤੇ ਬਿਹਾਰ 'ਚ ਬਣੀ ਆ?
ਬਿਹਾਰ 'ਚ ਤਾਂ ਨਹੀਂ, ਕਿਸੇ ਦਾ ਵੀ ਹੈਗਾ ਬਿਹਾਰ ਤੇ।
ਬਿਹਾਰ ਚ ਨੇ।
ਬਿਹਾਰ ਚ ਹੈਗਾ, ਕਿਸੇ ਕਿਸੇ ਦਾ ਹੈਗਾ।
ਆਧਾਰ ਕਾਰਡ ਹੈ?
ਆਧਾਰ ਕਾਰਡ ਵੀ ਹੈਗਾ।
ਕਿੱਥੋਂ ਦਾ?
ਇੱਥੇ ਆ ਪੰਜਾਬ ਦਾ।
ਸਾਰਾ ਪੰਜਾਬ ਦਾ। ਬਿਹਾਰੀ ਬੋਲ ਲੈਂਦੇ ਆ?
ਬਿਹਾਰੀ ਵੀ ਬੋਲਦੇ ਆ।
ਨਹੀਂ, ਬਿਹਾਰੀ ਘੱਟ ਆਉਂਦੀ, ਜ਼ਿਆਦਾ ਆਉਂਦੀ ਹੈ?
ਜ਼ਿਆਦਾ ਆਉਂਦੀ।
ਜ਼ਿਆਦਾ ਆਉਂਦੀ ਹੈ, ਪੰਜਾਬੀ ਵੀ ਜ਼ਿਆਦਾ ਆਉਂਦੀ ਹੈ।
ਹਾਂਜੀ।
ਤੁਸੀਂ ਇੱਥੇ ਕਿੰਨੀਆਂ ਕਲਾਸਾਂ ਪੜ੍ਹੇ ਵੀ ਇੱਥੇ ਪੰਜਾਬ 'ਚ?
ਨਹੀਂ, ਅਸੀਂ ਤਾਂ ਨਹੀਂ ਪੜ੍ਹੇ।
ਪੜ੍ਹੇ ਨਹੀਂਗੇ? ਮਜ਼ਦੂਰੀ ਕਰਦੇ ਹੋ? ਸ਼ਾਦੀ ਇੱਥੇ ਹੋਈ ਹੈ, ਪੰਜਾਬ 'ਚ ਹੋਈ ਹੈ?
ਹਾਂਜੀ, ਸਾਡੇ ਇੱਥੇ ਹੀ ਹੈ।
ਇਹ ਸ਼ਾਦੀ ਇੱਥੇ ਹੋਈ ਹੈ।
ਹਾਂ, ਉਹ ਤਾਂ ਆਪਣੀ ਕੈਟਾਗਰੀ ਦੇ ਵਿੱਚ ਚਲੋ ਹਨਾ ਵੀ ਬੇਸ਼ੱਕ ਇਹ।
ਚਲੋ ਬਹੁਤ ਸੋਹਣਾ। ਇੱਕ ਮਿੰਟ ਇੱਧਰ ਕੈਮਰਾਮੈਨ ਇੱਧਰ ਦਿਖਾਓ, ਵਿਊ ਵਿਖਾਓ ਅੰਦਰ ਦਾ ਯਾਰ, ਕਿੰਨਾ ਕਿੰਨਾ ਸੋਹਣਾ ਵੇਖੋ ਤੁਸੀਂ।
ਆਹ ਦੇਖੋ, ਆਪਾਂ ਘਰ ਦਿਖਾਉਣ ਦੀ ਗੱਲ, ਦੇਖੋ ਬੱਚੇ ਬੈਠੇ ਆ, ਦੇਖੋ। ਓਏ ਹੋਏ, ਕੀ ਬਾਤ, ਮੈਂ ਦੇਖ ਲਿਆ ਜੀ।
ਅੰਦਰ ਚਲੋ, ਅੰਦਰ ਦਿਖਾਓ ਪੁਰਾਣਾ। ਜਸਵਿੰਦਰ ਵੇਖੋ ਅੰਦਰ, ਅੰਦਰ ਚਲੋ ਤੁਸੀਂ ਵੇਖੋ ਅੰਦਰ ਬਾ ਕਮਾਲ ਹੈ।
ਵਾਹ, ਨਹੀਂ ਨਹੀਂ, ਮੈਂ ਦੇਖ ਰਿਹਾ ਜੀ। ਹਾਂ,
ਜਿਵੇਂ ਘਰ ਸਰਕਾਂ ਨੇ ਪੁਰਾਣੇ ਵੇਖੋ ਅੰਦਰ ਇਹਨਾਂ ਦੇ ਨਾ, ਜਿਵੇਂ ਪੁਰਾਣੇ ਬਜ਼ੁਰਗਾਂ ਦੇ ਬਣਾਏ ਹੁੰਦੇ ਸੀ, ਪੁਰਾਣੇ ਬਜ਼ੁਰਗਾਂ ਦੇ ਟਾਣਾ ਬਣਾਏ ਹੁੰਦੇ ਸੀ, ਆਲੇ ਬਣਾਏ ਹੁੰਦੇ ਸੀ, ਉਸ ਤਰ੍ਹਾਂ ਬਣਾਏ ਹੋਏ ਆ।
ਸਾਡੇ ਆਪਣੇ ਬਜ਼ੁਰਗਾਂ ਵਾਲਾ ਸਾਹਿਬ, ਬਿਲਕੁਲ। ਕੀ ਬਾਤ ਹੈ, ਕੀ ਬਾਤ ਹੈ।
ਬਹੁਤ ਸੋਹਣਾ। ਚਲੋ ਵਧੀਆ ਗੱਲ ਆ।
ਹੋਰ ਵੀ ਘਰ ਤੁਹਾਨੂੰ ਦਿਖਾਵਾਂਗੇ, ਵਿਊ ਦਿਖਾਵਾਂਗੇ ਤੁਹਾਨੂੰ। ਦੇਖੋ ਕਿ ਪੂਰਾ ਪੂਰਾ ਪਿੰਡ ਵਸਿਆ ਹੋਇਆ ਹੈ ਨਾ।
ਹੋਰ ਵੀ ਅੱਗੇ ਚੱਲ ਕੇ ਤੁਹਾਨੂੰ ਦਿਖਾਵਾਂਗੇ, ਅੱਗੇ ਚੱਲ ਕੇ ਤੁਹਾਨੂੰ ਹੋਰ ਵੀ ਦਿਖਾਉਂਦੇ ਆ। ਨਹੀਂ, ਤਕਰੀਬਨ ਸਾਰੇ ਇਹਨਾਂ ਨੇ ਕੱਚੇ ਇੰਨੇ ਸੋਹਣੇ ਬਣਾਏ ਆ ਨਾ ਮਕਾਨ ਜਸਵਿੰਦਰ, ਬਹੁਤ ਜ਼ਿਆਦਾ ਸੋਹਣੇ ਆ।
ਜੀ ਜੀ ਜੀ।
ਇੱਕ ਗੱਲ ਇਹ ਆ ਵੀ ਬਾਲਣ ਤੁਹਾਡੀ ਗੱਲ ਪੱਕੀ ਆ, ਬਾਲਣ ਇਹਨਾਂ ਨੇ ਜਾਣੀ ਕਿ ਆ ਵੇਖੋ ਇੱਕ ਪੁਲੀ ਆ, ਕੈਮਰਾ ਮੈਨੂੰ ਘਰ ਦਿਖਾਏ, ਪੁਲੀ ਦੇ ਉੱਪਰਲੇ ਪਾਸੇ ਵੀ ਜਾਣੀ ਕਿ ਇਹਨਾਂ ਨੇ ਜਿਹੜਾ ਆਪਦਾ ਵਸੇਰਾ ਬਣਾ ਰੱਖਿਆ ਵਧੀਆ ਪੁਲੀ।
ਆਪ ਆਪਦਾ ਰਹਿਣ ਬਸੇਰਾ ਉੱਪਰ ਪੁਲੀ ਨੂੰ ਵੀ ਢੱਕਿਆ ਹੋਇਆ।
ਹਾਂ, ਤੇ ਆ ਕਈ ਤੇ ਛੰਨ ਬਣਾਈ ਆ, ਕਈਆਂ ਨੇ ਪੱਕੇ ਬਣਾਏ ਆ, ਕਈਆਂ ਨੇ ਆਹ ਛੰਨ ਬਣਾਈ ਆ।
ਬਿਲਕੁਲ। ਕਿਸੇ ਨੇ ਛੰਨ ਬਣਾਈ ਹੈ, ਬਿਲਕੁਲ।
ਇਹ ਛੰਨ ਵੀ ਹਰੇਕ ਬੰਦਾ ਨਹੀਂ ਬਣਾ ਸਕਦਾ।
ਹਾਂ, ਮਤਲਬ ਅੱਗੇ ਜਿਹੜੇ ਆ ਨਾ ਜਿਵੇਂ,
ਆਹ ਵੇਖੋ ਡੀਜੇ ਡੂਜੇ ਸਭ ਟੀਵੀ ਟੂਵੀ ਇਹਨਾਂ ਦੇ, ਜਾਣੀ ਕਿ ਆ ਡੀਜੇ ਰੱਖੇ ਆ, ਜੇ ਲਾਈਟ ਹੈ ਤਾਂ ਫੇਰ ਹੀ ਆ।
ਜੀ ਜੀ ਜੀ। ਆ ਦੇਖੋ, ਹਾਂ, ਕੱਚੀ ਤਾਰ ਪਾ ਕੇ ਲਾਈਟ ਦਾ ਪ੍ਰਬੰਧ ਵੀ ਕੀਤਾ ਹੋਇਆ।
ਹਾਂ, ਰਸੋਈਆਂ ਰਸਾਈਆਂ ਆ।
ਬਿਲਕੁਲ।
ਅਗਲਾ ਮਕਾਨ ਵੇਖੀਏ ਜਸਵਿੰਦਰ ਜੀ।
ਜੀ ਜੀ ਜੀ।
ਆਹ ਵੇਖੋ ਆਲੇ ਊਲੇ ਜਿਵੇਂ ਪੁਰਾਣੇ ਸਮੇਂ 'ਚ ਰੱਖੇ ਹੁੰਦੇ ਸੀ ਨਾ।
ਬਿਲਕੁਲ।
ਆਹ ਵੇਖੋ ਕਿੰਨਾ ਕਿੰਨਾ, ਜੇ ਇਹੀ ਮਕਾਨ ਕਿਤੇ ਲੈ ਕੇ ਪਾਉਣ ਜਗ੍ਹਾ ਇਹੀ ਤੇ ਕਿੰਨੇ ਦੀ ਜਗ੍ਹਾ ਆਊਗੀ ਇਹਨਾਂ ਨੂੰ?
ਇਹ ਹੈ ਬਿਲਕੁਲ।
ਪਹਿਲਾਂ ਦੀ ਗੱਲ ਤਾਂ ਨਹੀਂ, ਮੁੱਲ ਲੈ ਕੇ ਪਾਉਣ।
ਹਾਂ, ਹਵਾ ਦੀ ਕ੍ਰਾਸਿੰਗ ਵਾਸਤੇ ਦੇਖੋ। ਹਾਂ, ਨਹੀਂ, ਮੈਂ ਕਿਹਾ ਵੀ ਹਵਾ ਦੀ ਕ੍ਰਾਸਿੰਗ ਵਾਸਤੇ ਦੇਖੋ ਵੀ ਐ ਰੋਸ਼ਨਦਾਨ ਜਿਹੜੇ ਆ ਚੀਜ਼ਾਂ ਰੱਖੀਆਂ ਹੋਈਆਂ।
ਆ ਆ ਘਰੇ ਚੱਲਦੇ ਆਪਾਂ ਹਨਾ। ਨਹੀਂ, ਜੇ ਇਹ ਮੁੱਲ ਲੈ ਕੇ ਪਾਉਣ ਤੇ ਕਿੰਨੇ ਦੀ ਜਗ੍ਹਾ ਲੈਣੀ ਪਊਗੀ ਇਹਨਾਂ ਨੂੰ?
ਜੀ। ਜਗ੍ਹਾ ਤਾਂ ਅੱਜ ਕੱਲ ਦਿਹਾੜੀਦਾਰ ਬੰਦਾ ਕਿੱਥੋਂ ਜਗ੍ਹਾ ਲੈ ਕੇ ਮਕਾਨ ਪਾਲੂਗਾ?
ਨਹੀਂ ਲੈ ਸਕਦਾ।
ਹੈਲੋ ਬੱਚੇ, ਠੀਕ ਹੋ? ਪੰਜਾਬੀ ਆਉਂਦੀ ਹੈ ਸਾਰਿਆਂ ਨੂੰ? ਪੜ੍ਹਦੇ ਹੋ ਬੱਚੇ? ਕੀ ਬਾਤ ਹੈ। ਕਿਹੜੀ ਕਲਾਸ 'ਚ?
ਪੰਜਵੀਂ
ਪੰਜਵੀਂ 'ਚ। ਸਾਰੇ ਪੰਜਵੀਂ 'ਚ ਪੜ੍ਹਦੇ ਹੋ?
ਹਾਂਜੀ।
ਅੱਛਾ, ਇੱਕੋ ਜਿਹੇ ਹੋ ਤੁਸੀਂ, ਪੰਜਵੀਂ ਵਾਲੇ ਹੀ ਹੋ ਸਾਰੇ, ਹਨਾ? ਠੀਕ ਹੈ। ਤੁਹਾਡਾ ਜਨਮ ਇੱਥੇ ਹੋਇਆ ਸੀ? ਤੇ ਸਕੂਲ 'ਚ ਕੀ ਪੜ੍ਹਾਉਂਦੇ ਤੁਹਾਨੂੰ, ਪੰਜਾਬੀ ਕਿ ਕਿਹੜੇ ਕਿਹੜੇ ਮੀਡੀਅਮ ਨਾਲ ਪੜ੍ਹਦੇ ਹੋ? ਮਿਕਸ ਪੜ੍ਹਾਉਂਦੇ, ਪੰਜਾਬੀ ਵੀ ਪੜ੍ਹਾਉਂਦੇ ਆ? ਠੀਕ ਹੈ। ਪੰਜਾਬੀ ਆਉਂਦੀ ਹੈ? ਊੜਾ ਆੜਾ ਆਉਂਦਾ? ਕੌਣ ਸੁਣਾਊਗਾ?
ਕਿ ਕਿਹੜੀ ਕਲਾਸ ਪੜ੍ਹਦੇ ਪੁੱਤ?
ਪੰਜਵੀਂ ਕਲਾਸ ਦੇ ਆ ਸਾਰੇ, ਇਹ ਪਿਓਰ ਪੰਜਾਬੀ ਬੋਲ ਰਹੇ।
ਪੰਜ। ਪਿਓਰ ਪੰਜਾਬੀ ਬੋਲ ਰਿਹਾ ਬੱਚੇ, ਪਿਓਰ ਪੰਜਾਬੀ। ਆਪਣੇ ਤਾਂ ਪੰਜਾਬੀ ਹੁਣ ਬਾਹਰ ਨੂੰ ਚਲੇ ਜਾਂਦੇ ਜਸਵਿੰਦਰ।
ਹਾਂ, ਇਧਰ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਆ ਜਿਹੜੀ ਚੀਜ਼ ਕਹਿ ਰਹੇ ਸੀਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਦੇਖੋ, ਮੈਂ ਸੂਆ ਵੀ ਦਿਖਾ ਦਿਆਂ ਤੁਹਾਨੂੰ ਵੀ।
ਆਹ ਵੇਖ ਕਿਉਂ
ਇਹ ਗਹਿਰੀ ਜਿਹੜਾ ਗੁਰੂ ਹਰਸਹਾਏ ਤੋਂ ਜਦੋਂ ਗਹਿਰੀ ਨੂੰ ਆਉਣਾ ਤੇ ਇਹ ਸੂਆ ਹੈ ਜਿਹਦੇ ਕਿਨਾਰੇ ਤੇ ਇਹ ਮਕਾਨ ਸਾਰੇ ਬਣੇ ਹੋਏ ਆ ਤੇ ਪ੍ਰੋਪਰ ਪੰਜਾਬੀ, ਸਾਰੇ ਪੰਜਾਬੀ ਬੋਲਦੇ ਆ ਇਹ।
ਜਸਵਿੰਦਰ, ਇਧਰ ਵੇਖੋ,
ਕਿਆ ਬਾਤ ਹੈ। ਇਹ ਤੁਸੀਂ ਝੋਨਾ ਸਾਰਿਆਂ ਨੇ ਰੱਖਿਆ ਹੋਇਆ ਘਰਾਂ ਦੇ ਵਿੱਚ ਕਿ ਚੌਲ ਜ਼ਿਆਦਾ ਵਰਤਦੇ ਹੋ ਇਸ ਕਰਕੇ? ਚੌਲ ਜ਼ਿਆਦਾ, ਚੌਲ ਜ਼ਿਆਦਾ ਵਰਤਦੇ ਹੋ।
ਚਾਵਲ ਬਣਤਾ ਹੈ।
ਆ ਦੇਖੋ,
ਉਹ ਆ ਵੇਖੋ ਜਸਵਿੰਦਰ ਜੀ, ਉਹੀ ਚੀਜ਼ ਇਹ ਬਣਾ ਰਹੇ ਆ।
ਹਾਂ, ਮੈਂ ਉਹੀ ਕਿਹਾ,
ਬਣੀ ਜਾਂਦਾ। ਤੂੰ ਉੱਪਰ ਤੇ ਕਿਉਂ ਬੈਠੇ ਹੋ? ਕੁਕੜੀ ਪਰੇਸ਼ਾਨੀ ਕਰਤਾ ਹੈ? ਕੈਸੇ ਪਰੇਸ਼ਾਨ ਕਰਤਾ ਹੈ?
ਪੰਜਾਬੀ ਬੋਲੋ ਉਹਨਾਂ ਨਾਲ।
ਨਹੀਂ, ਕੁੱਕੜ ਕੁੱਕੜ ਇੱਥੇ ਉੱਤੇ ਬਹਿੰਦਾ ਕੇ ਫਿਰ ਉਹਨੂੰ ਥੱਲੇ ਤਾਰੇਂਗੇ। ਹੁਣ ਕੁੱਕੜ ਰੱਖੇ ਆ, ਕੁੱਕੜ
ਵਾਹ। ਦੇਖੋ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਦੇਖੋ, ਬੇਸ਼ੱਕ ਰੋਟੀ ਵੀ ਬਣ ਰਹੀ ਹੈ, ਪਰ ਉਹ ਦੇਖੋ ਉਧਰ ਦਿਖਾਓ ਤੁਸੀਂ ਵੀ ਆਹ ਚੀਜ਼। ਮੈਂ ਬੜਾ ਹੈਰਾਨ ਹੋ ਗਿਆ ਕਿ ਅਸੀਂ ਤਾਂ ਚੌਲ ਕੱਢੇ ਕਢਾਏ ਲੈ ਕੇ ਆਉਣੇ ਆ। ਦੇਖੋ, ਇਹਨਾਂ ਨੇ ਝੋਨੇ ਨੂੰ ਉਬਾਲ ਕੇ, ਇਹ ਕਿੰਨਾ ਟਾਈਮ ਉਬਾਲਣਾ ਪੈਂਦਾ ਮਾਤਾ ਜੀ ਇਹਨੂੰ?
ਇਹਨੂੰ ਉਬਾਲ ਕੇ ਨਾ ਉਹ ਛੱਡ ਦੇਣਾ ਰਾਤ ਨੂੰ, ਤੇ ਤੜਕੇ ਅਸੀਂ ਉਹ ਫਿਰ ਉਹਨੂੰ ਉਬਾਲਣਾ।
ਅੱਛਾ, ਛਿਲਕਾ ਛਿਲਕਾ ਕਿੱਦਾਂ ਲਊਗਾ ਇਹ ਤੋਂ ਸਾਰੇ ਤੋਂ? ਛਿਲਕਾ ਉਬਾਲ ਕੇ ਛਿਲਕਾ ਲੈ ਜਾਣਾ?
ਨਹੀਂ, ਉਹ ਸੁਕਾ ਕੇ ਨਾ ਤੇ ਉਹ ਚੱਕੀ ਤੇ ਲੈ ਜਾਣੇ।
ਅੱਛਾ ਜੀ,
ਹਾਂ, ਉੱਥੇ ਛਡਾਉਣਾ।
ਓਕੇ।
ਠੀਕ ਹੈ, ਠੀਕ ਹੈ। ਇਹਨਾਂ ਨੇ ਉਹ ਮਤਲਬ ਜਿਹੜੇ ਛੋਟੇ ਸਿਸਟਮ ਲੱਗੇ ਹੁੰਦੇ ਆ ਨਾ।
ਹਾਂ, ਉਹ ਹਾਂ, ਇਹਨੂੰ ਸੁਖਾ ਕੇ ਤੇ ਉਹਨੂੰ ਉੱਥੇ ਲੈ ਜਾਣਾ ਲਿਪੋ।
ਹੁਣ ਇਹਨਾਂ ਦੇ ਆ ਵੇਖੋ ਡਿਸ਼ ਵੀ ਲੱਗੀ ਆ ਹਨਾ, ਡਿਸ਼ ਡੁਸ਼ ਸਾਰੀ।
ਓਕੇ ਜੀ,
ਇੱਕ ਇਹਨਾਂ ਕੋਲੇ ਵੇਖੋ ਤੁਸੀਂ ਸਿਲੰਡਰ ਹੈ ਨਹੀਂ, ਜਿਹੜਾ ਗੈਸ ਸਿਲੰਡਰ ਹੈ ਨਹੀਂ।
ਬਿਲਕੁਲ।
ਸਾਰੇ ਜਿਹੜੇ ਚੁੱਲ੍ਹੇ ਆਪਾਂ ਬਾਲਣ ਦੀ ਗੱਲ ਕਰਦੇ ਸੀ, ਤੇ ਕਮਰੇ ਵੇਖੋ ਖੁੱਲੇ ਡੁੱਲੇ ਪੂਰੇ ਇਹਨਾਂ ਦੇ।
ਹਾਂ, ਚੁੱਲ੍ਹਾ ਚੁ ਹਾਂ, ਸਾਰੇ ਚੁੱਲ੍ਹਾ, ਬਿਲਕੁਲ।
ਦੇਖ ਲਓ ਅੰਦਰ, ਜਾਓ ਜਾਓ ਅੰਦਰ ਚਲੇ
ਦਿਖਾਓ ਅੰਦਰੋਂ, ਦਿਖਾਓ ਕੈਮਰਾਮੈਨ ਤੇ ਅੰਦਰ ਲੈ ਕੇ ਚੱਲੋ,
ਕੀ ਬਾਤ,
ਜਾਓ।
ਅੰਦਰ ਚੱਲ ਕੇ ਦਿਖਾਓ ਸਾਰਾ।
ਵਾਹ।
ਵੇਖੋ ਸਬਜ਼ੀ ਪਿਆ
ਮਤਲਬ ਜਿਹੜੇ ਮੈਂ ਅਸੀਂ ਗੱਲ ਕਰਨੀ ਚਾਹੁੰਦੇ ਸੀ ਮੈਂ ਤੇ ਤਾਰਾ ਜੀ ਵੀ ਜਿਹੜੇ ਸਾਡੇ ਬਾਬੇ ਦਾਦਿਆਂ ਦੇ ਘਰ ਹੁੰਦੇ ਸੀ ਨਾ, ਤੇ ਉਹ ਚੀਜ਼ਾਂ ਇਹਨਾਂ ਨੇ ਇੱਥੇ ਬਣਾਈਆਂ ਹੋਈਆਂ। ਤੇ ਇਹ ਵੀ ਦੱਸ ਰਿਹਾ ਕਿ ਵੀਹ ਸਾਲ ਤੋਂ ਵੱਧ ਸਮਾਂ ਸਾਨੂੰ ਹੋ ਗਿਆ, ਸਾਰੇ ਪ੍ਰੋਪਰ ਪੰਜਾਬੀ ਜਾਣਦੇ ਆ
ਆ। ਵੇਖੋ ਜਸਵਿੰਦਰ ਜੀ, ਇਹਨਾਂ ਨੇ ਪੂਰਾ ਜਾਣੀ ਕਿ ਜਿਹੜਾ ਪਰਛੱਤਾ ਕਹਿੰਦੇ ਸੀ ਆਪਾਂ, ਪਰਛੱਤਾ ਵੀ ਪਰਛੱਤਾ ਬਣ ਕੇ ਸਮਾਨ ਰੱਖਣ ਨੂੰ ਸਾਰਾ ਜਾਣੀ ਕਿ ਪੂਰਾ ਵਧੀਆ ਜੁਗਾੜ ਬਣਾਇਆ ਹੋਇਆ।
ਜੀ।
ਇਹ ਚਾਲੂ ਚੁੱਲੂ ਨਹੀਂ ਕੰਮ ਇਹਨਾਂ ਦਾ।
ਹਾਂ, ਬਿਲਕੁਲ ਬਿਲਕੁਲ।
ਇੱਧਰ ਆਇਓ ਇੱਕ ਮਿੰਟ, ਇੱਧਰ ਆ ਛੰਨ ਬਣਾਈ ਇਹਨਾਂ ਨੇ, ਇਹਦੇ ਮੂਹਰਲੇ ਪਾਸੇ ਛੰਨ ਬਣਾਈ ਆ, ਜਿਵੇਂ ਆਪਾਂ ਕਹਿੰਦੇ ਆ ਬਰਾਂਡਾ ਹਵਾਦਾਰ, ਗਰਮੀ ਦੇ ਵਿੱਚ ਖੁੱਲੀ ਹਵਾਦਾਰ ਕਹਿੰਦੇ, ਉਧਰੋਂ ਹਵਾ ਆਉਂਦੀ ਆ ਤੇ ਗਰਮੀ ਦੇ ਵਿੱਚ ਉੱਡਦੀ ਨਹੀਂ,
ਹਾਂ,
ਨਹੀਂ
ਗਰਮੀ ਦੇ ਵਿੱਚ ਉੱਡਦੀ ਨਹੀਂ ਛੰਨ,
ਨਹੀਂ
ਉੱਡ ਜਾਂਦਾ।
ਹਨੇਰੀ ਜ਼ਿਆਦਾ ਆਉਂਦੀ ਤਾਂ ਉੱਡ ਜਾਂਦੀ ਹੈ।
ਇੱਧਰ ਦਿਖਾਓ ਇੱਕ ਮਿੰਟ। ਹਾਂ, ਬਹੁਤ ਸੋਹਣਾ ਬਣਿਆ ਹੋਇਆ। ਇਹ ਲੋਕ ਸਚਿਆਰੇ ਵੀ ਆ।
ਪਹਿਰੇਦਾਰ ਮੈਂ ਫੇਰ ਕਹੂੰਗਾ ਇੱਕ ਵਾਰੀ ਦਿਖਾਓ ਕੈਮਰਾਮੈਨ ਨੂੰ, ਪਹਿਰੇਦਾਰ ਦੇਖੋ ਕਿੱਥੇ ਬਿਠਾਇਆ ਇਹਨਾਂ ਨੇ। ਇਹ ਕੁੱਕੜਾਂ ਵਾਸਤੇ ਬਿਠਾਇਆ, ਕਹਿੰਦਾ ਕੁੱਕੜ ਬੈਠ ਜਾਂਦੇ ਉੱਪਰ ਆ ਕੇ।
ਪਹਿਲਾਂ ਤਾਂ ਮਾਤਾ ਤੁਹਾਨੂੰ ਡਰ ਨਹੀਂ ਲੱਗਦਾ ਸੂਏ ਦੇ ਉੱਤੇ ਵੀ ਕੋਈ ਜਵਾਕ ਨਾ ਡਿੱਗ ਪਏ ਵਿੱਚ?
ਨਹੀਂ ਦਿਖਦਾ।
ਨਹੀਂ ਡਿੱਗਦਾ?
ਇੱਥੋਂ ਜਦੋਂ ਜਦੋਂ ਪਾਣੀ ਚੱਲਦਾ ਇੱਥੋਂ
ਆਹੋ, ਫੂਲ ਪਾਣੀ ਚੱਲਦਾ ਹੈਗਾ ਤਾਂ ਇਹ ਜਵਾਕ ਖੇੜੀ ਜਾਂਦਾ।
ਖੇਡੀ ਜਾਂਦੇ ਆ।
ਹੋਰ
ਪਾਣੀ ਪੀਂਦੇ ਵੀ ਸੂਏ ਚੋਂ
ਨਹੀਂ, ਅਸੀਂ ਨਲਕੇ ਹੈਗਾ, ਨਲਕੇ ਦਾ ਪਾਣੀ ਪੀਂਦਾ।
ਨਲਕੇ ਦਾ?
ਨਲਕੇ ਲੱਗੇ, ਨਲਕਿਆਂ 'ਚ ਪਾਣੀ ਆਉਂਦਾ ਸਾਰਿਆਂ 'ਚ।
ਹਾਂ
ਚਲੋ ਸ਼ੁਕਰ ਹੈ ਕਿ ਸੂਏ ਦੇ ਨਾਲ ਹੋਣ ਦਾ ਕਰਕੇ ਨਲਕਿਆਂ 'ਚ ਪਾਣੀ ਆਉਂਦਾ ਹੈ। ਤੇ ਵੋਟਾਂ ਬਣੀਆਂ ਤੁਹਾਡੀਆਂ ਸਾਰਿਆਂ ਦੀਆਂ?
ਹਾਂ ਹਾਂ।
ਇੱਥੇ ਬਣੀਆਂ ਵੋਟਾਂ?
ਬਿਹਾਰ ਕਿੰਨੇ ਚਿਰ ਤੋਂ ਜਾਂਦੇ ਤੁਸੀਂ?
ਨਹੀਂ ਨਹੀਂ,
ਜਾਂਦੇ ਨਹੀਂਗਾ। ਪੰਜਾਬ ਸਟੇਟ ਕੈਸੇ ਆ?
ਠੀਕ।
ਬੜੀਆ ਲੱਗ ਰਹੀ ਹੈ ਪੰਜਾਬ ਸਟੇਟ,
ਇਹਨਾਂ ਵਾਸਤੇ ਤਾਂ ਵਧੀਆ ਜਦੋਂ ਤੁਸੀਂ ਉਧਰ।
ਆਨੰਦ ਆ ਰਿਹਾ।
ਮੈਂ ਕਹੂੰਗਾ ਕੈਮਰਾਮੈਨ ਨੂੰ ਕਿ ਉੱਪਰ ਕਰਿਓ ਕੈਮਰਾ ਇੱਕ ਵਾਰੀ। ਤੁ ਤੁਹਾਨੂੰ ਕਿੰਨੇ ਸਾਲ ਹੋ ਗਏ ਪੰਜਾਬ ਆਇਆ?
ਮੇਰੇ ਇੱਥੇ ਚਾਲੀ ਸਾਲ ਹੋ ਗਏ।
ਚਾਲੀ ਸਾਲ। ਉਮਰ ਕਿੰਨੀ ਹੋ ਗਈ ਤੁਹਾਡੀ?
ਅੱਸੀ ਹੋ ਗਏ।
ਅੱਸੀ ਸਾਲ ਉਮਰ ਹੋ ਗਈ।
ਹਾਂ,
ਫੇਰ ਦਿਖਾ ਇੱਕ ਵਾਰੀ ਯਾਰ, ਬੰਦਾ ਅੱਸੀ ਸਾਲ ਦਾ ਲੱਗਦਾ ਤੁਹਾਨੂੰ? ਮੈਨੂੰ ਤਾਂ ਨਹੀਂ ਲੱਗਦਾ। ਅੱਛਾ, ਚਾਲੀ ਸਾਲ ਦੀ ਉਮਰ 'ਚ ਤੁਸੀਂ ਆਏ ਹੋ ਤਾਂ ਚਾਲੀ ਸਾਲ ਤੁਹਾਨੂੰ ਆਇਆ ਨੂੰ ਹੋ ਗਏ।
ਜਦੋਂ ਇੰਦਰਾ ਗਾਂਧੀ ਨਹੀਂ ਮਰਿਆ ਤੇ ਇੰਦਰਾ ਅੱਗੇ ਅਸੀਂ ਸੀ।
ਅੱਸੀ ਸਾਲ ਦੀ ਉਮਰ, ਨਿਗਾਹ ਨਿਗਾਹ ਪੂਰ ਫੁੱਲ ਹੈ,
ਨਿਗਾਹ ਘੱਟ ਹੋ ਗਿਆ।
ਕੱਟ ਦੰਦ ਦੁੰਦ ਕਾਇਮ ਆ।
ਨਿਗਾਹ ਘੱਟ।
ਟਾਈਮ ਇੱਕ ਅੱਖਾਂ ਤੇ ਦੇਸੀ ਜਾਂਦਾ ਤੇ ਇੱਕ ਬੰਦ ਹੋ ਗਿਆ।
ਹੂੰ
ਹੁਣ ਜੇ ਸਾਰੇ ਘਰਾਂ ਨਾਲ ਕਰੀਏ ਤਾਂ ਫਿਰ ਵੀ ਗੱਲਬਾਤ ਉਹੀ ਹੈ ਵੀ ਜਦੋਂ ਹੁਣ ਬਜ਼ੁਰਗ ਨੇ ਦੱਸਤਾ ਜਿਹੜਾ ਅੱਸੀ ਸਾਲ ਦਾ ਬੈਠਾ ਛੱਤ ਤੇ ਚੜ੍ਹਿਆ, ਵੀ ਕਹਿੰਦਾ ਵੀ ਮੈਨੂੰ ਚਾਲੀ ਸਾਲ ਹੋ ਗਿਆ ਇਹਨੂੰ।
ਹਾਂ ਹਾਂ ਹੂੰ
ਹੁਣ ਚਾਲੀ ਸਾਲ ਤੋਂ ਜਿਹੜਾ ਬੰਦਾ ਰਹਿ ਰਿਹਾ, ਮੇਨ ਤਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰ ਬਾਹਰ ਫੇਰ ਤੁਸੀਂ ਦਿਖਾ ਦਿਓ, ਕਿਉਂਕਿ ਅਸੀਂ ਲਗਭਗ ਇੱਕ ਕਿਲੋਮੀਟਰ ਦਾ ਫਾਸਲਾ ਤੈਅ ਕਰ ਲਿਆ ਸੂਏ ਦੇ ਨਾਲ ਨਾਲ। ਅਸੀਂ ਰੋਡ ਤੇ ਚੜ੍ਹਨ ਵਾਲੇ ਜਿਹੜਾ ਗੁਰੂ ਹਰਸਹਾਏ ਤੋਂ ਗਹਿਰੀ ਪਿੰਡ ਨੂੰ ਆਉਂਦਾ।
ਹੂੰ ਹੂੰ ਹੂੰ
ਤੇ ਇੱਥੇ ਮੈਂ ਕਹਿੰਦਾ ਵੀ ਦੇਖੋ, ਇੱਥੇ ਨਾ ਤਾਂ ਇੱਕ ਮਿੱਟੀ ਹੈ, ਉਹ ਮਿਹਨਤ ਹੈ ਇਹਨਾਂ ਦੀ, ਹਨਾ।
ਹੂੰ
ਨਾ ਤਾਂ ਇਹ ਜਗ੍ਹਾ ਮੁੱਲ ਲੈਣੀ ਪਈ ਹੈ, ਨਾ ਕੋਈ ਉਹੋ ਜਿਹਾ ਮੇਨਟੇਨੈਂਸ ਕੀਤੀ ਹੈ ਇਹਨਾਂ ਨੇ, ਆਪਾਂ ਕਹਿੰਦੇ ਵੀ ਕੋਈ ਲੈਂਟਰ ਪਾਉਣਾ ਹੈ, ਕੋਈ ਮਿਸਤਰੀ ਲਾਉਣਾ, ਕੋਈ ਕੁਛ ਕਰਨਾ ਹੈ, ਆਹ ਜ਼ਿਆਦਾ ਮਿਹਨਤ ਹੈ।
ਹੂੰ ਜ਼ਿਆਦਾ ਤਾਂ ਮਿਹਨਤ ਹੈ, ਉਹ ਵੀ ਮਿਹਨਤੀ ਲੋਕ ਆ ਇਹ।
ਹਾਂ, ਹੁਣ ਅਸਲ ਕਾਰਨ ਕੀ ਹੈ ਮੇਰੇ ਖਿਆਲ 'ਚ ਇੱਥੇ ਜੋ ਆਪ- ਮੈਂ ਆਪਣਾ ਮੰਨਣਾ ਇੱਥੇ ਹੋਣ ਦਾ ਕਾਰਨ, ਇੱਕ ਤਾਂ ਵੱਡਾ ਕਾਰਨ ਕਿ ਦੇਖੋ ਸਾਰੇ ਬੰਦੇ ਕਹਿੰਦੇ ਕਿ ਸਾਡੀਆਂ ਵੋਟਾਂ ਬਣੀਆਂ ਹੋਈਆਂ, ਠੀਕ ਹੈ, ਜਦੋਂ ਕਿ ਅਸੀਂ ਕਿਤੇ ਜਾ ਕੇ ਪੰਜਾਬੀਆਂ ਨੇ ਵੋਟ ਬਣਾਉਣੀ ਹੈ ਤਾਂ ਸਾਨੂੰ ਬਹੁਤ ਵੱਡੀ ਮੁਸ਼ਕਲ ਦਿੱਕਤ ਸਾਹਮਣਾ, ਅਸੀਂ ਜਾ ਕੇ ਵੋਟ ਨਹੀਂ ਬਣਾ ਸਕਦੇ ਕਿਤੇ।
ਹੂੰ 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 ਹੂੰ
ਬਹੁਤ ਸਾਰੀਆਂ ਸਟੇਟਾਂ ਜਿੱਥੇ ਸਾਡੀ ਵੋਟ ਨਹੀਂ ਬਣਦੀ ਜਾ ਕੇ, ਇੱਥੇ ਕੋਈ ਮਰਜ਼ੀ ਬੰਦਾ ਆ ਕੇ ਵੋਟ ਬਣਾ ਲੇ, ਹਨਾ।
ਹੂੰ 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 ਹੂੰ
ਹੁਣ ਮੇਨ ਗੱਲ ਕਿ ਇੱਥੇ ਇਹ ਉਹਨਾਂ ਨੇ ਕਿਹਾ ਕਿ ਅਸੀਂ ਦਿਹਾੜੀ ਕਰਦੇ ਹਾਂ, ਮਜ਼ਦੂਰੀ ਕਰਦੇ ਹਾਂ ਅਸੀਂ।
ਹੂੰ
ਇਹਦਾ ਮਤਲਬ ਕੀ ਹੈ ਕਿ ਪੰਜਾਬ ਜਿਹੜਾ ਅੱਜ ਵੀ ਇੱਕ ਖੁਸ਼ਹਾਲ ਸਟੇਟ ਹੈ, ਜੇ ਸਰਕਾਰਾਂ ਕੇਅਰ ਕਰਨ ਤਾਂ ਅੱਜ ਵੀ ਇੱਕ ਖੁਸ਼ਹਾਲ ਸਟੇਟ ਹੈ।
ਹੂੰ ਹੂੰ
ਤੇ ਇੱਥੇ ਦੇਖੋ ਕਿ ਜੇ ਬਿਹਾਰ ਤੋਂ ਚਾਲੀ ਚਾਲੀ ਸਾਲ ਜਾਂ ਉਸ ਤੋਂ ਵੀ ਪੁਰਾਣੇ ਬੰਦੇ ਆ ਕੇ ਬੈਠੇ ਹੈ, ਤਾਂ ਉਹਦੇ ਵਿੱਚ ਇਹ ਚੀਜ਼ ਹੈ ਕਿ ਇਹ ਸਾਰੇ ਮਜ਼ਦੂਰੀ ਕਰਦੇ ਆ, ਮਜ਼ਦੂਰੀ ਕਰਕੇ ਸਾਰੇ ਪਰਿਵਾਰ ਪਾਲਦੇ ਆ, ਠੀਕ ਹੈ।
ਹੂੰ ਸਾਰੇ ਉਹ ਇੱਕ ਜਸਵਿੰਦਰ ਜੀ ਉਧਰ ਪਹਿਲੇ ਪਾਸੇ ਬਹੁਤ ਘਰ ਆ, ਪਹਿਲੇ ਪਾਸੇ ਹੋਰ ਵੀ ਆ।
ਬੱਚੇ, ਹਾਂ ਬੱਚੇ ਉਧਰ ਦੇਖੋ ਦੂਸਰੇ ਪਾਸੇ ਵੀ ਹੈਗੇ, ਬੱਚੇ ਵੀ ਇਹਨਾਂ ਦੇ ਪੜ੍ਹਦੇ ਆ, ਉਹ ਕਹਿੰਦੇ ਵੀ ਸਾਨੂੰ ਹਿੰਦੀ ਪੰਜਾਬੀ ਸਭ ਕੁਝ ਪੜ੍ਹਾਇਆ ਜਾਂਦਾ।
ਹੂੰ
ਸੋ ਮੈਂ ਅਸਲ ਇਹ ਕਹਿਣਾ ਚਾਹੁੰਦਾ ਸੀ ਕਿ ਵੀ ਇੱਥੇ ਜਿਹੜੇ ਦੂਜੀਆਂ ਸਟੇਟਾਂ ਤੋਂ ਚੱਲ ਕੇ ਆ ਕੇ ਮਿਹਨਤ ਮਜ਼ਦੂਰੀ ਕਰਕੇ ਚਾਲੀ ਸਾਲਾਂ ਤੋਂ ਪੰਜਾਹ ਸਾਲਾਂ ਤੋਂ ਜਾਂ ਉਸ ਤੋਂ ਪੁਰਾਣੇ ਬੰਦੇ ਬੈਠੇ ਜਿਹੜੇ ਆ, ਹਨਾ, ਇਹਨਾਂ ਦੀਆਂ ਵੋਟਾਂ ਬਣ ਗਈਆਂ, ਆਧਾਰ ਕਾਰਡ ਬਣ ਗਏ, ਸਭ ਕੁਝ ਬਣ ਗਿਆ, ਹੈ ਨਾ।
ਹੂੰ ਹੂੰ
ਵੀ ਇੰਨਾ ਆਸਾਨ, ਇੰਨਾ ਈਜ਼ੀ ਤਰੀਕੇ ਨਾਲ ਪੰਜਾਬ ਦੇ ਵਿੱਚ ਹੋ ਜਾਂਦਾ ਹੈ, ਵੀ ਇੰਨਾ ਆਸਾਨ ਤਰੀਕੇ ਨਾਲ ਹੋ ਜਾਂਦਾ ਵੀ ਪੰਜਾਬੀਆਂ ਵਾਸਤੇ ਜਿਹੜਾ ਉਹ ਅਸੀਂ ਕਿਸੇ ਦੇ ਦੋਖੀ ਨਹੀਂ ਹੈ, ਉਹ ਬੈਠੇ ਹੈ, ਠੀਕ ਹੈ, ਚਾਲੀ ਸਾਲ ਤੋਂ ਬੈਠੇ ਹੈ।
ਹੂੰ ਅੱਛਾ। ਹੂੰ
ਜੇ ਕਿਸੇ ਨੂੰ ਪਿੰਡ ਵਾਲੇ ਬੈਠੇ ਹੈ ਉਹਨਾਂ ਨੂੰ ਕੋਈ ਤਕਲੀਫ ਨਹੀਂ, ਕੋਈ ਇਹ ਨਹੀਂ ਕਿਸੇ ਨੇ ਆਪਾਂ ਜਿੰਨਾ ਜਾਣਦੇ ਵੀ ਇਹ ਕਹਿੰਦੇ ਕੋਈ ਚੋਰੀ ਚਕਾਰੀ ਵਾਲੇ ਵੀ ਹੈ ਨਹੀਂ, ਵੀ ਕਰਦੇ ਮਿਹਨਤ ਮਜ਼ਦੂਰੀ ਆਪਦੀ, ਹਨਾ।
ਹੂੰ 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 ਹੂੰ
ਜਿਵੇਂ ਹੁਣ ਦੇਖਿਆ ਜੇ ਇਹ ਗੱਲ ਸਹੀ ਹੈ ਵੀ ਜੇ ਲੁੱਟ ਖੋਹ ਵਾਲੇ ਚੋਰੀ ਚਕਾਰੀ ਵਾਲੇ ਹੁੰਦੇ ਤਾਂ ਮੀਟ ਬਣਦਾ ਹੁੰਦਾ, ਸਾਰਿਆਂ ਦੇ ਝੋਨਾ ਹੀ ਉਬਲੀ ਜਾਂਦਾ ਛੋਲੇ।
ਝੋਨੇ ਮਿਹਨਤ ਇੱਕ ਪਿੰਡ ਨੂੰ ਵੀ ਬੜਾ ਸੁੱਖ ਹੈ ਇਹਨਾਂ ਦਾ।
ਹਾਂ ਠੀਕ ਹੈ, ਪਿੰਡ ਵਾਲੇ ਵੀ ਕਹਿੰਦੇ ਵੀ ਸਾਨੂੰ ਮਜ਼ਦੂਰ ਸੌਖਾ ਮਿਲ ਜਾਂਦਾ, ਹਨਾ।
ਹੂੰ
ਇਹ ਪਿੰਡ ਵਾਲਿਆਂ ਨੇ ਵੀ ਗੱਲ ਹੋਈ ਤਾਂ ਉਹਨਾਂ ਨੇ ਕਿਹਾ ਵੀ ਸਾਨੂੰ ਮਜ਼ਦੂਰ ਸੌਖੇ ਮਿਲ ਜਾਂਦੇ, ਹਨਾ।
ਹੂੰ
ਹੁਣ ਵੱਡਾ ਕਾਰਨ ਕੀ ਹੈ? ਵੱਡਾ ਕਾਰਨ ਇਹ ਹੈ ਵੀ ਜਿਹੜੀਆਂ ਚੀਜ਼ਾਂ ਕੁਝ ਲੋਕ ਹੁੰਦੇ ਆ ਜਿੰਨੇ ਜੋ ਮਾੜੀ ਬਿਰਤੀ ਦੇ, ਮਾੜੀ ਪ੍ਰਵਿਰਤੀ ਦੇ ਹੁੰਦੇ ਆ, ਤੇ ਉਹ ਜਿਵੇਂ ਹੁਣ ਮੋਹਾਲੀ ਵਾਲਾ ਕੰਮ ਹੋ ਗਿਆ, ਜਾਂ ਵੱਡੇ ਸ਼ਹਿਰਾਂ 'ਚ ਲੁਧਿਆਣੇ ਚਲੇ ਜਾਓ ਜਾਂ ਕਿਤੇ ਹੋਰ ਚਲੇ ਜਾਓ, ਜਿੱਥੇ ਉਹ ਆਪਣੇ ਬੰਦਿਆਂ ਨੂੰ ਕਹਿੰਦੇ ਵੀ ਇੱਥੇ ਸਾਡੇ ਸਾਡੀਆਂ ਦੁਕਾਨਾਂ ਲੱਗੀਆਂ, ਤੁਸੀਂ ਦੁਕਾਨ ਨਹੀਂ ਪਾਉਣੀ ਇੱਥੇ, ਤੁਸੀਂ ਇੱਥੇ ਰੇਹੜੀ ਨਹੀਂ ਲਾਉਣੀ, ਉਹ ਚੀਜ਼ਾਂ ਇਹ ਨਹੀਂ ਹੋਣੀਆਂ ਚਾਹੀਦੀਆਂ।
ਹੂੰ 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 ਆਪਾਂ ਹਾਂ ਐਂਡ ਐਂਡ ਕਰ ਦਈਏ ਨਾ ਤੁਸੀਂ ਕਰ ਦਿਓ।
ਹਾਂਜੀ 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 ਬਿਲਕੁਲ
ਜੀ ਜੀ। ਜਸਵਿੰਦਰ ਜੀ, ਕਿਵੇਂ ਲੱਗਿਆ ਤੇ ਤੁਹਾਨੂੰ ਜਿਹੜੇ ਲੋਕ ਰਹਿ ਰਹੇ ਸੀ, ਆਪਾਂ ਜਿਹੜੇ ਸੱਜਣ ਆਪਣੇ ਜੁੜੇ ਹੋਏ ਆ, ਤੇ ਉਹਨਾਂ ਨੂੰ ਕੀ ਕਹਿਣਾ ਸ਼ਾਰਟ ਦੇ ਵਿੱਚ ਤੁਸੀਂ?
ਜੀ। ਨਹੀਂ, ਸ਼ਾਰਟ 'ਚ ਮੈਂ ਇਹੀ ਕਹਿਣਾ ਚਾਹੁੰਦਾ ਜੀ ਵੀ ਦੇਖੋ ਅਸਲ ਦੇ ਵਿੱਚ ਕੀ ਹੈ ਵੀ ਜਿਵੇਂ ਇਹਨਾਂ ਲੋਕਾਂ ਨੂੰ ਕਿਸੇ ਵੀ ਬੰਦੇ ਨੂੰ ਅਧਿਕਾਰ ਹੈ ਨਾ ਪੰਜਾਬ 'ਚ ਆ ਕੇ ਵੀ ਚਾਹੇ ਆਧਾਰ ਕਾਰਡ ਬਣਾ ਲਓ, ਚਾਹੇ ਵੋਟਰ ਕਾਰਡ ਬਣਾ ਲਓ, ਇਹ ਫਿਰ ਜਾਂ ਇਹ ਚੀਜ਼ਾਂ ਜਦੋਂ ਜ਼ਮੀਨ ਜਾਇਦਾਦ ਇਹ ਤਾਂ ਚਲੋ ਵੈਸੇ ਬਣਾ ਕੇ ਬੈਠੇ ਆ, ਇਹਨਾਂ ਨੂੰ ਕੋਈ ਖਰੀਦੀ ਨਹੀਂ ਕੁਛ ਨਹੀਂ, ਪਰ ਬਹੁਤ ਲੋਕ ਜਿਹੜੇ ਇੱਥੇ ਖਰੀਦਦੇ ਵੀ ਆਧਾਰ ਕਾਰਡ ਵੋਟਰ ਕਾਰਡ ਦੇ ਆਧਾਰ ਤੇ ਵੋਟ ਦਾ ਹੱਕ ਵੀ ਰੱਖਦੇ ਆ।
ਹੂੰ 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 ਹੂੰ
ਪੰਜਾਬ ਜਿਹੜੇ ਪੰਜਾਬੀ ਹੈ ਨਾ, ਉਹ ਵੀ ਦੇਸ਼ ਦਾ ਹਿੱਸਾ ਹੈ, ਭਾਰਤ ਦੇ ਨਾਗਰਿਕ ਹੈ, ਉਹਨਾਂ ਨੂੰ ਵੀ ਹੱਕ ਅਧਿਕਾਰ ਪੂਰੇ ਇੰਡੀਆ ਦੇ ਵਿੱਚ ਹੋਣਾ ਚਾਹੀਦਾ ਵੀ ਜਿੱਥੇ ਮਰਜ਼ੀ ਜਾ ਕੇ ਤੁਸੀਂ ਜ਼ਮੀਨ ਖਰੀਦੋ, ਜਿੱਥੇ ਮਰਜ਼ੀ ਜਾ ਕੇ ਤੁਸੀਂ ਆਪਣਾ ਕੰਮ ਕਾਰ ਕੰਮ ਕਾਰੋਬਾਰ ਤਾਂ ਕਰਦੇ ਆ, ਪਰ ਵੋਟਰ ਕਾਰਡ ਜਿਹੜੀ ਵੋਟ ਹੈ, ਵੋਟ ਬਹੁਤ ਔਖੀ ਬਣਦੀ ਬਹੁਤ ਥਾਵਾਂ ਤੇ, ਤੇ ਜ਼ਮੀਨ ਜਾਇਦਾਦ ਬਹੁਤ ਥਾਵਾਂ ਤੇ ਖਰੀਦਣੀ ਬਹੁਤ ਸਟੇਟਾਂ ਸਾਨੂੰ ਔਖੀ ਹੈ।
ਹੂੰ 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 ਹੂੰ
ਉਹ ਸਾਰਿਆਂ ਵਾਸਤੇ ਜਿਹੜਾ ਰੂਲ ਹੈ ਨਾ ਉਹ ਇੱਕ ਹੋਣਾ ਚਾਹੀਦਾ।
ਹੂੰ।